Sehat Punjab Di channel ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਸਿਰਫ ਤਿੰਨ ਦਿਨ ਇਸ ਚੀਜ਼ ਦਾ ਸੇਵਨ ਕਰ ਲਵੋ, ਹੱਥ, ਪੈਰ, ਕਮਰ ਅਤੇ ਜੋੜਾਂ ਦਾ ਦਰਦ ਤੁਹਾਨੂੰ ਕਦੇ ਨਹੀਂ ਹੋਵੇਗਾ। ਗਠੀਆ ਦਾ ਦਰਦ ਤਾਂ ਦੋਸਤੋ ਤੁਹਾਡੇ ਕਦੇ ਨੇੜੇ ਤੇੜੇ ਹੀ ਨਹੀਂ ਆਵੇਗਾ। ਜੇਕਰ ਤੁਹਾਨੂੰ ਥਕਾਵਟ ਮਹਿਸੂਸ ਹੁੰਦੀ ਹੋਵੇ ਕੰਮ ਕਰਦੇ ਸਮੇਂ ਜਾਂ ਫਿਰ ਬਿਨਾਂ ਕੰਮ ਕਰਦੇ ਹੀ ਤੁਹਾਨੂੰ ਥਕਾਵਟ ਮਹਿਸੂਸ ਹੋਵੇ, ਤਾਂ ਇਸ ਚੀਜ਼ ਦੇ ਸੇਵਨ ਨਾਲ ਤੁਹਾਡੀ ਇਹ ਥਕਾਵਟ ਵੀ ਦੂਰ ਹੋ ਜਾਵੇਗੀ। ਖੂਨ ਦੀ ਕਮੀ ਤੁਹਾਨੂੰ ਕਦੇ ਨਹੀਂ ਹੋਵੇਗੀ ਅਤੇ ਜੇਕਰ ਤੁਹਾਡਾ ਖੂਨ ਗਾੜਾ ਹੋਵੇ ਤਾਂ ਉਹ ਵੀ ਪਤਲਾ ਹੋ ਜਾਵੇਗਾ। ਮੋਟਾਪੇ ਦੀ ਸਮੱਸਿਆ ਕਦੇ ਨਹੀਂ ਆਵੇਗੀ। ਇਸ ਦੇ ਸੇਵਨ ਨਾਲ ਤੁਹਾਡਾ ਮੋਟਾਪਾ ਤਾਂ ਮੋਮ ਦੀ ਤਰ੍ਹਾਂ ਹੀ ਪਿਘਲ ਜਾਵੇਗਾ। ਤੁਹਾਡੀ ਇਮਿਊਨਿਟੀ ਪਾਵਰ ਮਜ਼ਬੂਤ ਹੋਵੇਗੀ ਅਤੇ ਇਸ ਦੇ ਨਾਲ ਨਾਲ ਤੁਹਾਡੇ ਸਰੀਰ ਦੀਆਂ ਸਿਰ ਤੋਂ ਲੈ ਕੇ ਪੈਰਾਂ ਤੱਕ ਦੀਆਂ ਸਾਰੀਆਂ ਬੰਦ ਨਸਾਂ ਖੁੱਲ੍ਹ ਜਾਣਗੀਆਂ। ਪਾਚਨ ਤੰਤਰ ਮਜ਼ਬੂਤ ਬਣੇਗਾ ਅਤੇ ਪਾਚਨ ਤੰਤਰ ਦੇ ਮਜ਼ਬੂਤ ਬਣਨ ਦੇ ਨਾਲ ਨਾਲ ਤੁਹਾਨੂੰ ਪੇਟ ਸੰਬੰਧੀ ਕੋਈ ਵੀ ਰੋਗ ਨਹੀਂ ਲੱਗੇਗਾ। ਘਬਰਾਹਟ ਤਾਂ ਤੁਹਾਨੂੰ ਕਦੇ ਵੀ ਨਹੀਂ ਹੋਵੇਗੀ। ਅਨਿੰਦਰੇ ਦੀ ਸਮੱਸਿਆ ਹੋਵੇ ਤਾਂ ਇਹ ਤਾਂ ਦੋਸਤੋ ਬਿਲਕੁਲ ਹੀ ਨਾਲ ਨਾਲ ਕਦੇ ਵੀ ਤੁਹਾਡੇ ਪੇਟ ਵਿੱਚ ਗਰਮੀ ਪੈਦਾ ਨਹੀਂ ਹੋਵੇਗੀ, ਕਿਉਂਕਿ ਹੁਣ ਗਰਮੀਆਂ ਦਾ ਮੌਸਮ ਆ ਚੁੱਕਾ ਹੈ ਅਤੇ ਕਈ ਲੋਕਾਂ ਦੇ ਪੇਟ ਵਿੱਚ ਗਰਮੀ ਪੈਦਾ ਹੋ ਜਾਂਦੀ ਹੈ।
ਅਤੇ ਇਸ ਦੇ ਖਤਮ ਹੋ ਜਾਵੇਗੀ।
ਪੇਟ ਵਿੱਚ ਗਰਮੀ ਦੇ ਕਾਰਨ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਸਰੀਰਕ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਇਸ ਚੀਜ਼ ਦੇ ਸੇਵਨ ਨਾਲ ਉਹਨਾਂ ਦੇ ਪੇਟ ਦੀ ਗਰਮੀ ਵੀ ਆਪਣੇ ਆਪ ਬਾਹਰ ਨਿਕਲ।
ਦੱਸਦੇ ਹਾਂ ਨਿਕਲ ਜਾਵੇਗੀ।
ਕਿ ਤੁਸੀਂ ਇਸ ਨੁਸਖੇ ਨੂੰ ਕਿਸ ਤਰ੍ਹਾਂ ਤਿਆਰ ਕਰਨਾ ਹੈ, ਤਾਂ ਸਭ ਤੋਂ ਪਹਿਲਾਂ ਤੁਸੀਂ ਇੱਕ ਗਿਲਾਸ ਦੁੱਧ ਲੈ ਕੇ ਉਸ ਵਿੱਚ ਇੱਕ ਚਮਚ ਇੰਚ ਦਾ ਟੁਕੜਾ ਅਦਰਕ ਦਾ ਲੈ ਕੇ ਤੁਸੀਂ ਕੁੱਟ ਕੇ ਉਸ ਮਿਸ਼ਰਣ ਵਿੱਚ ਪਾ ਦੇਣਾ ਹੈ ਅਤੇ ਫਿਰ ਲੋ ਫਲੇਮ ਤੇ ਤੁਸੀਂ ਪੰਜ ਮਿੰਟ ਲਈ ਇਸ ਨੂੰ ਉਬਾਲਣਾ ਹੈ।
ਅਤੇ ਇੱਕ ਸੌਂਫ
ਪੰਜ ਮਿੰਟ ਉਬਾਲਣ ਤੋਂ ਬਾਅਦ ਤੁਸੀਂ ਇਸ ਵਿੱਚ ਮਿਸ਼ਰੀ ਮਿਲਾ ਦੇਣੀ ਹੈ। ਮਿਸ਼ਰੀ ਤੁਸੀਂ ਆਪਣੇ ਸਵਾਦ ਅਨੁਸਾਰ ਮਿਲਾਉਣੀ ਹੈ। ਜੇਕਰ ਤੁਹਾਨੂੰ ਸ਼ੂਗਰ ਹੋਵੇ ਤਾਂ ਤੁਸੀਂ ਮਿਸ਼ਰੀ ਦਾ ਪ੍ਰਯੋਗ ਨਹੀਂ ਕਰਨਾ। ਤਾਂ ਦੋਸਤੋ, ਜਦੋਂ ਇਹ ਚੰਗੀ ਤਰ੍ਹਾਂ ਉਬਲ ਜਾਵੇ, ਤੁਸੀਂ ਮਿਸ਼ਰੀ ਮਿਲਾਉਣ ਤੋਂ ਬਾਅਦ ਇਸ ਨੂੰ ਬਿਲਕੁਲ ਵੀ ਨਹੀਂ ਉਬਾਲਣਾ। ਤੁਸੀਂ ਮਿਸ਼ਰੀ ਮਿਲਾ ਕੇ ਇਸ ਨੂੰ ਘੋਲ ਕੇ ਇਸ ਦਾ ਸੇਵਨ ਦਿਨ ਵਿੱਚ ਦੋ ਵਾਰ ਕਰਨਾ ਹੈ। ਤੁਸੀਂ ਇਸ ਦਾ ਸੇਵਨ ਕਿਸੇ ਵੀ ਸਮੇਂ ਕਰ ਸਕਦੇ ਹੋ, ਹਫ਼ਤੇ ਵਿੱਚ ਤਿੰਨ ਵਾਰ ਕਰਨਾ ਹੈ ਅਤੇ ਇਸ ਦੇ ਸੇਵਨ ਕਰਨ ਤੋਂ ਬਾਅਦ ਤੁਸੀਂ ਇੱਕ ਘੰਟੇ ਤੱਕ ਪਾਣੀ ਨਹੀਂ ਪੀਣਾ।
ਦਾ ਸੇਵਨ
ਜੇਕਰ ਤੁਸੀਂ ਪਾਣੀ ਪੀਓਗੇ ਤਾਂ ਤੁਹਾਨੂੰ ਇਸ ਦਾ ਜ਼ਿਆਦਾ ਫਾਇਦਾ ਨਹੀਂ।
ਤਾਂ ਦੋਸਤੋ ਅੱਜ ਨਹੀਂ ਹੋਵੇਗੀ।
ਅੱਜ ਦੀ ਇਸ ਵੀਡੀਓ ਵਿੱਚ ਸਿਰਫ ਇੰਨਾ ਹੀ। ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹਨਾਂ ਨੂੰ ਵੀ ਇਸ ਦੇ ਫਾਇਦੇ ਬਾਰੇ ਪਤਾ ਲੱਗ ਸਕੇ। ਤਾਂ ਦੋਸਤੋ, ਖੁਸ਼ ਰਹੋ, ਤੰਦਰੁਸਤ ਰਹੋ। ਧੰਨਵਾਦ।